ਬਿਨਾ ਜਿਸ ਰਾਮ ਨਾਮ ਗਲਹਾਰ ਰਾਮ ਕਲੀ ਮਹੱਲਾ ਪਹਿਲਾ ਸਿੱਧ ਗੋਸ਼ਟ ਏਕ ਓੰਕਾਰ ਸਤਿਗੁਰ ਪ੍ਰਸਾਦ ਸਿੱਧ ਸਭਾ ਕਰਿਆਸਣ ਬੈਠੇ ਸੰਤ ਸਭਾ ਜੈਕਾਰੂ ਤਿਸ ਆਗੇ ਰਹਿ ਰਾਸੁ ਹਮਾਰੀ ਸਾਚਾ ਅਪਰ ਅਪਾਰੂ ਮਸਟਕ ਕਾਟ ਧਰੀ ਤਿਸ ਆਗੇ ਤਨ ਮਨ ਆਗੈ ਦੇਉ ਨਾਨਕ ਸੰਤ ਮਿਲੈ ਸੱਚ ਪਾਈਐ ਸਹਿਜ ਭਾਏ ਜਸ ਲਿਓ ਕਿਆ ਭਵੀਐ ਸੱਚ ਸੂਚਾ ਹੋਈ ਸਾਚ ਸ਼ਬਦ ਬਿਨ ਮੁਕਤ ਨਾ ਕੋਈ ਰਹਾਉ ਕਮਣ ਤੁਮੇ ਕਿਆ ਨਾਉ ਤੁਮਾਰਾ ਕੌਣ ਮਾਰਗ ਕੌਣ ਸੋ ਆਉ ਸਾਚ ਕਹੋ ਅਰਦਾਸ ਹਮਾਰੀ ਹਉ ਸੰਤ ਜਨਾ ਬਲ ਜਾਓ ਕਹਿ ਬੈਸੋ ਕਹਿ ਰਹੀਐ ਬਾਲੇ ਕਹਿ ਆਵੋ ਕਹਿ ਜਾਹੋ ਨਾਨਕ ਬੋਲੇ ਸੁਣ ਬੈਰਾਗੀ ਕਿਆਤ ਮਾਰਾ ਰਾਹੋ ਕਟਕਟ ਬੈਸ ਨਰੰਤਰ ਰਹੀਐ ਚਲਹਿ ਸਤਗੁਰ ਭਾਈ ਸਹਜੇ ਆਏ ਹੁਕਮ ਸੁਧਾਈ ਨਾਨਕ ਸਦਾ ਰਜਾਈ ਆ ਸੁਣ ਬੈਸਣ ਤੇਰ ਨਾਰਾਇਣ ਐਸੀ ਗੁਰਮਤਿ ਪਾਈ ਗੁਰਮਖ ਬੂਜੈ ਆਪੁ ਪੁਝਾਨੈ ਸੱਚੇ ਸਤਿ ਸਮਾਈ ਦੁਨੀਆ ਸਾਗਰ ਦੁਤਰ ਕਹੀਐ ਕਿਉ ਕਰ ਪਾਈਐ ਪਾਰੋ ਚਰਪਟ ਬੋਲੈ ਔਦੂ ਨਾਨਕ ਦੇਹੁ ਸੱਚਾ ਵਿਚਾਰੂ ਆਪੇ ਆਖੈ ਆਪੇ ਸਮਝੈ ਤਿਸ ਕਾ ਉੱਤਰ ਦੀਜੈ ਸਾਚ ਕਹੋ ਤੁਮ ਪਾਰਗ੍ਰਾਮੀ ਤੁਝ ਕਿਆ ਬੈਸਣ ਦੀਜੈ ਜੈਸੀ ਜਲ ਮਹਿ ਕਮਲ ਨਰਾਲਮ ਮੁਰਗਾਈ ਨੈ ਸਾਣੀ ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੀ ਰਹਿ ਇਕਾਂਤ ਏਕੋ ਮਨ ਵਸਿਆ ਆਸਾ ਮਾਹੀ ਨਿਰਾਸੂ ਅਗਮ ਅਗੋਚਰ ਦੇਖ ਦਿਖਾਏ ਨਾਨਕ ਤਾਕਾ ਦਾਸੂ ਸੁਣ ਸੁਆਮੀ ਅਰਦਾਸ ਹਮਾਰੀ ਪੁੱਛੋ ਸਾਚ ਵਿਚਾਰੂ ਰੋਸ ਨਾ ਕੀਜੈ ਉੱਤਰ ਦੀਜੈ ਕਿਉ ਪਾਈਐ ਗੁਰਦਵਾਰੂ ਇਹੋ ਮਨ ਚਲ ਤਉ ਸੱਚ ਕਰ ਬੈਸੈ ਨਾਨਕ ਨਾਮ ਆਧਾਰੂ ਆਪੇ ਮੇਲ ਮਲਾਏ ਕਰਤਾ ਲਾਗੈ ਸਾਚ ਪਿਆਰੂ ਹਾਟੀ ਬਾਟੀ ਰਹੇ ਨਿਰਾਲੇ ਰੂਖ ਬਿਰਖ ਉਦਿਆਨੀ ਕੰਦ ਮੂਲ ਆਹਾਰੂ ਖਾਈਐ ਉਹਦੂ ਬੋਲੈ ਗਿਆਨੀ ਤੀਰਥ ਨਹਾਈਐ ਸੁਖ ਫਲ ਪਾਈਐ ਮੈਲ ਨਾ ਲਾਗੈ ਕਾਈ ਗੋਰਖ ਭੂਤ ਲਹਾਰੀ ਪਾ ਬੋਲੇ ਜੋਗ ਜੁਗਤ ਵਿਦ ਸਾਈ ਹਾਟੀ ਬਾਟੀ ਨੀਂਦ ਨਾ ਆਵੇ ਪਰ ਘਰ ਚੇਤਨਾ ਡੁਲਾਈ ਬਿਨ ਨਾਵੇ ਮਨ ਟੇਕ ਨਾ ਟਿਕਈ ਨਾਨਕ ਭੂਖ ਨਾ ਜਾਈ ਹਾਟ ਪਟਣ ਘਰ ਗੁਰੂ ਦਿਖਾਇਆ ਸਹਿਜੇ ਸੱਚ ਵਪਾਰੂ ਖੰਡਤ ਨਿੰਦਰਾ ਅਲਪ ਆਹਾਰੰ ਨਾਨਕ ਤਤ ਵਿਚਾਰੂ ਦਰਸ਼ਨ ਭੇਖ ਕਰੋ ਜੋਗਿੰਦਰਾ ਮੁੰਦਰਾ ਝੋਲੀ ਖਿੰთა 12 ਅੰਤਰ ਏਕ ਸਰੇ ਵੋ ਖੱਟ ਦਰਸ਼ਨ ਇਕ ਪੰਥਾ ਇਨ ਬਿਦ ਮਨ ਸਮਝਾਈਐ ਪੁਰਖਾ ਬਹੁੜ ਚੋਟ ਨ ਖਾਈਐ ਨਾਨਕ ਬੋਲੇ ਗੁਰਮੁਖ ਪੂਜੈ ਯੋਗ ਜੁਗਤਿ ਿਇਵ ਪਾਈਐ ਅੰਤਰ ਸ਼ਬਦ ਨਿਰੰਤਰ ਮੰundra ਹਉ ਮੈਂ ਮਮਤਾ ਦੂਰ ਕਰੀ ਕਾਮ ਕ੍ਰੋਧ ਹੰਕਾਰ ਨਿਵਾਰੇ ਗੁਰ ਕੈ ਸ਼ਬਦ ਸੋ ਸਮਝ ਪਰੀ ਖਿੰਤਾ ਝੋਲੀ ਭਰਪੁਰ ਰਹਿਆ ਨਾਨਕ ਤਾਰੇ ਏਕ ਹਰੀ ਸਾਚਾ ਸਾਹਿਬ ਸਾਚੀ ਨਾਈ ਪਰਖੈ ਗੁਰ ਕੀ ਬਾਤ ਖਰੀ ਉਨ ਦੋ ਕੱਪੜ ਪੰਜ ਭੂ ਟੋਪੀ ਕਾਇਆ ਕੜਾਸਣ ਮਨ ਜਾ ਗੋਟੀ ਸੱਤ ਸੰਤੋਖ ਸੰਜਮ ਹੈ ਨਾਲ ਨਾਨਕ ਗੁਰਮੁਖ ਨਾਮ ਸੁਮਾਲ ਕਮਨ ਸੋ ਗੁਪਤਾ ਕਮਨ ਸੋ ਮੁਕਤਾ ਕਮਨ ਸੋ ਅੰਤਰ ਬਾਹਰ ਯੁਗਤਾ ਕਮਨ ਸੋ ਆਵੇ ਕਮਨ ਸੋ ਜਾਏ ਕਮਨ ਸੋ ਤਰੇ ਭਵਨ ਰਹਿ ਆ ਸਮਾਈ ਘਟ ਘਟ ਗੁਪਤਾ ਗੁਰਮੁਖ ਮੁਕਤਾ ਅੰਤਰ ਬਾਹਰ ਸ਼ਬਦ ਸੋ ਜੁਗਤਾ ਮਨ ਮੁਖ ਬਿਨ ਸਹਿ ਆਵੇ ਜਾਏ ਨਾਨਕ ਗੁਰਮੁਖ ਸਾਚ ਸਮਾਏ ਕਿਉ ਕਰ ਬਾਦਾ ਸਰਪਨ ਖਾਦਾ ਕਿਉ ਕਰ ਖੋਇਆ ਕਿਉ ਕਰ ਲਾਦਾ ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ ਇਹੋ ਤਤ ਵਿਚਾਰੈ ਸੋ ਗੁਰੂ ਹਮਾਰਾ ਦੁਰਮਤ ਬਾਦਾ ਸਰਪਨ ਖਾਦਾ ਮਨ ਮੁਖ ਖੋਇਆ ਗੁਰ ਮੁਖ ਲਾਦਾ ਸਤ ਗੁਰ ਮਿਲੈ ਅੰਧੇਰਾ ਜਾਇ ਨਾਨਕ ਹौं ਮੈਂ ਮੀਟ ਸਮਾਏ ਸੋਨ ਨਿਰੰਤਰ ਦੀਜੈ ਬੰਦ ਉੱਡੈ ਨਾ ਹੰਸਾ ਪੜੈ ਨਾ ਕੰਦ ਸਹਿਜ ਗੁਪਾ ਘਰ ਜਾਣੈ ਸਾਚਾ ਨਾਨਕ ਸਾਚੇ ਭਾਵੇ ਸਾਚਾ ਕਿਸ ਕਾਰਨ ਗ੍ਰਹਿ ਤਜਿਉ ਉਦਾਸੀ ਕਿਸ ਕਾਰਨ ਇਹੋ ਭੇਖ ਨਵਾਸੀ ਕਿਸ ਵੱਖਰ ਕੇ ਤਮ ਬਣ ਜਾਰੇ ਕਿਉ ਕਰ ਸਾਥ ਲੰਘਾਵੋ ਪਾਰੇ ਗੁਰਮੁਖ ਖੋਜਤ ਭਏ ਉਦਾਸੀ ਦਰਸ਼ਨ ਕੈ ਤਾਈ ਭੇਖ ਨਿਵਾਸੀ ਸਾਚ ਵੱਖਰ ਕੇ ਹਮ ਬਣ ਜਾਰੇ ਨਾਨਕ ਗੁਰਮੁਖ ਉਤਰ ਸਪਾਰੇ ਕਿਤ ਬਿਦ ਪੁਰਖਾ ਜਨਮ ਵਟਾਇਆ ਕਾਹੇ ਕੋ ਤੁਝ ਇਹੋ ਮਨ ਲਾਇਆ ਕਿਤ ਬਿਦ ਆਸਾ ਮਨਸਾ ਖਾਈ ਕਿਤ ਬਿਦ ਜੋਤ ਨਿਰੰਤਰ ਪਾਈ ਬਿਨ ਦੰਤਾ ਕਿਉ ਖਾਈਐ ਸਾਰ ਨਾਨਕ ਸਾਚਾ ਕਰਹੁ ਵਿਚਾਰ ਸਤਿਗੁਰ ਕੈ ਜਨਮੇ ਗਮਨ ਮਟਾਇਆ ਅਨਹਤ ਰਾਤੀ ਏਹ ਮਨ ਲਾਇਆ ਮਨ ਸਾਯਾ ਸਾ ਸ਼ਬਦ ਜਲਾਈ ਗੁਰਮਖ ਜੋਤ ਨਿਰੰਤਰ ਪਾਈ ਤ੍ਰੈ ਗੁਣ ਮਿਟੇ ਖਾਈਐ ਸਾਰ ਨਾਨਕ ਤਾਰੇ ਤਾਰਨ ਹਾਰ ਆਦ ਕੋ ਕਵਨ ਵਿਚਾਰ ਕਥਿਅਲੇ ਸੁਨ ਕਹਾ ਘਰ ਵਾਸੋ ਗਿਆਨ ਕੀ ਮੁੰਦਰਾ ਕਵਨ ਕਥਿਅਲੇ ਘਟ ਘਟ ਕਵਨ ਨਿਵਾਸੋ ਕਾਲ ਕਾਠੀnga ਕਿਉਂ ਜਲਾਈ ਅਲੇ ਕਿਉਂ ਨਿਰਭਉ ਘਰ ਜਾਈਐ ਸਹਿਜ ਸੰਤੋਖ ਕਾ ਆਸਨ ਜਾਣੈ ਕਿਉਂ ਛੇਦੇ ਬਹਿ ਰਾਈਐ ਗੁਰ ਕੈ ਸ਼ਬਦ ਹਉਮੈ ਵਿਖਮਾਰੈ ਤਾਂ ਨਿਜ ਕਰ ਹੋਐ ਵਾਸੋ ਜਿਨ ਰਾਚ ਰਚਿਆ ਤਿਸ ਸ਼ਬਦ ਪਛਾਣੈ ਨਾਨਕ ਤਾਕਾ ਦਾਸੂ ਕਹਾਂ ਤੇ ਆਵੈ ਕਹਾਂ ਇਹੋ ਜਾਵੈ ਕਹਾਂ ਇਹੋ ਰਹੈ ਸਮਾਈ ਏਸ ਸ਼ਬਦ ਕੋ ਜੋ ਅਰਥਾਵੈ ਤਿਸ ਗੁਰ ਤਿਲ ਨਾ ਕਮਾਈ ਕਿਉ ਤਤੈ ਅਵਗਤੈ ਪਾਵੈ ਗੁਰਮੁਖ ਲੱਗੈ ਪਿਆਰੂ ਆਪੇ ਸੁਰਤਾ ਆਪੇ ਕਰਤਾ ਕਹੋ ਨਾਨਕ ਵਿਚਾਰੂ ਹੁਕਮੀ ਆਵੇ ਹੁਕਮੀ ਜਾਵੇ ਹੁਕਮੀ ਰਹੇ ਸਮਾਈ ਪੂਰੇ ਗੁਰ ਤੇ ਸਾਚ ਕਮਾਵੇ ਗਤ ਮਿਤ ਸ਼ਬਦੇ ਪਾਈ ਆਦ ਕਉ ਬਿਸਮਾਦ ਵਿਚਾਰ ਕਥਿ ਆਲੀ ਸੁੰਨ ਨਰੰਤਰ ਵਾਸ ਲੀਆ ਅਕਲਪਤ ਮੁੰਦਰਾ ਗੁਰ ਗਿਆਨ ਵਿਚਾਰੀ ਆਲੀ ਘਟ ਘਟ ਸਾਚਾ ਸਰਬ ਜੀਆ ਗੁਰ ਬਚਨੀ ਅਵਗਤ ਸਮਾਈਐ ਤਤ ਨਿਰੰਜਨ ਸਹਿਜ ਲਹਿ ਨਾਨਕ ਦੂਜੀ ਕਾਰ ਨਾ ਕਰਨੀ ਸੇਵੈ ਸਿਖ ਸੋ ਖੋਜ ਲਹਿ ਹੁਕਮ ਬਿਸਮਾਦ ਹੁਕਮ ਪਛਾਨੈ ਜੀ ਜੁਗਤ ਸਚ ਜਾਣੈ ਸੋਈ ਆਪ ਮੇਟ ਨਰਾਲਮ ਹੋਵੈ ਅੰਤਰ ਸਾਚ ਜੋਗੀ ਕਹੀਐ ਸੋਈ ਅਭਗਤੋ ਨਿਰਮਾਇ ਲਿ ਉਪਜੇ ਨਿਰਗੁਣ ਤੇ ਸਰਗੁਣ ਥੀਆ ਸਤ ਗੁਰ ਪਰਚੈ ਪਰਮ ਪਦ ਪਾਈਐ ਸਾਚੈ ਸ਼ਬਦ ਸਮਾਇ ਲੀਆ ਏਕ ਏਕਉ ਸਚੀ ਕਾ ਜਾਣੈ ਹਉ ਮੈਂ ਦੂਜਾ ਦੂਰ ਕੀਆ ਸੋ ਜੋਗੀ ਗੁਰ ਸ਼ਬਦ ਪਛਾਣੈ ਅੰਤਰ ਕਮਲ ਪ੍ਰਗਾਸ ਥੀਆ ਜੀਵਤ ਮਰੈ ਤਾਂ ਸਭ ਕਿਛ ਸੂਝੈ ਅੰਤਰ ਜਾਣੈ ਸਰਬ ਦਇਆ ਨਾਨਕ ਤਾ ਕਉ ਮਿਲੈ ਵਡਾਈ ਹਾਪ ਉਪਛਾਲੈ ਸਰਬ ਜੀਆ ਸਾਚੋ ਉਪਜੈ ਸਾਚ ਸਮਾਵੈ ਸਾਚੇ ਸੂਚੇ ਏਕ ਮਇਆ ਝੂਠੇ ਆਵਹਿ ਠਵਰ ਨਾ ਪਾਵੈ ਦੂਜੈ ਆਵਾ ਗਾਉਣ ਭਇਆ ਆਵਾ ਗਾਉਣ ਮਿਟੈ ਗੁਰ ਸ਼ਬਦੀ ਆਪੇ ਪਰਖੈ ਬਖਸ਼ ਲਿਆ ਏਕਾ ਬੇਦਨ ਦੂਜੈ ਵਿਆਪੀ ਨਾਮ ਰਸਾਇਣ ਵਿਸਰਿਆ ਸੋ 부ਜੈ ਜਿਸ ਆਪ 부ਝਾਈ ਗੁਰ ਕੈ ਸ਼ਬਦ ਸੋ ਮੁਕਤ ਭਇਆ ਨਾਨਕ ਤਾਰੇ ਤਾਰਨ ਹਾਰਾ ਹਉ ਮੈਂ ਦੂਜਾ ਪਰ ਹਰਿਆ ਮਨ ਮੁਖ ਭੂਲੇ ਜਮ ਕੀ ਕਾਨ ਪਰ ਕਰ ਜੋ ਹੈ ਹਾਣੇ ਹਾਨ ਮਨ ਮੁਖ ਭਰਮ ਭਵੈ ਬੇਬਾਨ ਵੇ ਮਾਰਗ ਮੂਸਤੈ ਮੰਤਰ ਮਸਾਨ ਸ਼ਬਦ ਨਾ ਚੀਨੈ ਲਵੈ ਕੁਬਾਨ ਨਾਨਕ ਸਾਚ ਰਤੇ ਸੁਖ ਜਾਣ ਗੁਰਮੁਖ ਸਾਚੇ ਕਾ ਭਉ ਪਾਵੇ ਗੁਰਮੁਖ ਬਾਣੀ ਅਖੜ ਕਢਾਵੈ ਗੁਰਮੁਖ ਨਿਰਮਲ ਹਰ ਗੁਣ ਗਾਵੇ ਗੁਰਮੁਖ ਪਵਿੱਤਰ ਪਰਮ ਪਦ ਪਾਵੇ ਗੁਰਮੁਖ ਰੋਮ ਰੋਮ ਹਰਿ ਧਿਆਵੇ ਨਾਨਕ ਗੁਰਮੁਖ ਸਾਚ ਸਮਾਵੇ ਗੁਰਮੁਖ ਪਰਚੈ ਵੇਦ ਵਿਚਾਰੀ ਗੁਰਮੁਖ ਪਰਚੈ ਤਰੀਐ ਤਾਰੀ ਗੁਰਮੁਖ ਪਰਚੈ ਸੋ ਸ਼ਬਦ ਗਿਆਨੀ ਗੁਰਮੁਖ ਪਰਚੈ ਅੰਤਰ ਵਿਦਜਾਨੀ ਗੁਰਮੁਖ ਪਾਈਐ ਅਲਾਖੇ ਅਪਾਰ ਨਾਨਕ ਗੁਰਮੁਖ ਮੁਕਤ ਦੁਆਰ ਗੁਰਮੁਖ ਅਕਥ ਕਥੈ ਵਿਚਾਰ ਗੁਰਮੁਖ ਨਿਬਹਿ ਸੱ ਪਰਵਾਰ ਗੁਰਮੁਖ ਜਪੀਐ ਅੰਤਰ ਪਿਆਰ ਗੁਰਮੁਖ ਪਾਈਐ ਸ਼ਬਦ ਅਚਾਰ ਸ਼ਬਦ ਭੇਦ ਜਾਣੈ ਜਾਣਾਈ ਨਾਨਕ ਹਉ ਮੈਂ ਜਾਲ ਸੁਮਾਈ ਗੁਰਮੁਖ ਧਰਤੀ ਸਾਚੈ ਸਾਜੀ ਤਿਸਮਹਿ ਉਪਤ ਖਪਤ ਸੋ ਬਾਜੀ ਗੁਰ ਕੈ ਸ਼ਬਦ ਰਪੈ ਰੰਗ ਲਾਇ ਸਾਚ ਰਤੋ ਪਤਿ ਸਿਉ ਘਰ ਜਾਏ ਸਾਚ ਸ਼ਬਦ ਬਿਨ ਪਤ ਨਹੀਂ ਪਾਵੈ ਨਾਨਕ ਬਿਨ ਨਾਵੈ ਕਿਉ ਸਾਚ ਸਮਾਵੈ ਗੁਰਮੁਖ ਅਸ਼ਟ ਸਿੱਧੀ ਸਭ ਬੁੱਧੀ ਗੁਰਮੁਖ ਭਵਜਲ ਤਰੀਐ ਸਚ ਸੁਧਿ ਗੁਰਮੁਖ ਸਾਰੇ ਅਪਸਰ ਵਿਦ ਜਾਣੈ ਗੁਰਮੁਖ ਪਰਵਿਰਤ ਨਰ ਵਿਰਤ ਪਛਾਨੈ ਗੁਰਮੁਖ ਤਾਰੇ ਪਾਰ ਉਤਾਰੀ ਨਾਨਕ ਗੁਰਮੁਖ ਸ਼ਬਦ ਨਿਸਤਾਰੀ ਨਾਮੇ ਰਤੇ ਹਉ ਮੈਂ ਜਾਈ ਨਾਮ ਰਤੇ ਸੱਚ ਰਹੀ ਸਮਾਈ ਨਾਮ ਰਤੇ ਜੋਗ ਜੁਗਤ ਵਿਚਾਰ ਨਾਮ ਰਤੇ ਪਾਵੈ ਮੂਖ ਦਵਾਰ ਨਾਮ ਰਤੇ ਤਰੇ ਭਵਨ ਸੋਜੀ ਹੋਏ ਨਾਨਕ ਨਾਮ ਰਤੇ ਸਦਾ ਸੁਖ ਹੋਏ ਨਾਮ ਰਤੇ ਸਿੱਧ ਗੋਸ਼ਟ ਹੋਏ ਨਾਮ ਰਤੇ ਸਦਾ ਤਪ ਹੋਏ ਨਾਮ ਰਤੇ ਸੱਚ ਕਰਨੀ ਸਾਰ ਨਾਮ ਰਤੇ ਗੁਣ ਗਿਆਨ ਵਿਚਾਰ ਬਿਨ ਨਾਮੈ ਬੋਲੇ ਸਭ ਵੇਕਾਰ ਨਾਨਕ ਨਾਮ ਰਤੇ ਤਿਨ ਕੋ ਜੈਕਾਰ ਪੂਰੇ ਗੁਰ ਤੇ ਨਾਮ ਪਾਇਆ ਜਾਏ ਜੋਗ ਜੁਗਤ ਸੱਚ ਰਹਿ ਸਮਾਏ ਬਾਰਹਾ ਮਹ ਜੋਗੀ ਪਰਮਾਏ ਸੰਨਿਆਸੀ 6 4 ਗੁਰ ਕੈ ਸ਼ਬਦ ਜੋ ਮਰ ਜੀਵੈ ਸੋ ਪਾਏ ਮੁਖ ਦਵਾਰ ਬਿਨ ਸ਼ਬਦੈ ਸਭ ਦੂਜੈ ਲਾਗੇ ਦੇਖੋ ਹਿਰਦੈ ਵਿਚਾਰ ਨਾਨਕ ਵੱਡੇ ਸੇਵਡ ਭਾਗੀ ਜਿਨਨੀ ਸੱਚ ਰਖਿਆ ਔਰ ਧਾਰ ਗੁਰਮੁਖ ਰਤਨ ਲਹਿ ਲਿਵ ਲਾਈ ਗੁਰਮੁਖ ਪਰਖੈ ਰਤਨ ਸੁਭਾਈ ਗੁਰਮੁਖ ਸਾਚੀ ਕਾਰ ਕਮਾਈ ਗੁਰਮੁਖ ਸਾਚੇ ਮਨ ਪਤੀ ਆਏ ਗੁਰਮੁਖ ਅਲਖ ਲਖਾਏ ਤਿਸ ਭਾਵੇ ਨਾਨਕ ਗੁਰਮੁਖ ਚੋਟ ਨਾ ਖਾਵੇ ਗੁਰਮੁਖ ਨਾਮਦਾਨ ਇਸਨਾਨ ਗੁਰਮੁਖ ਲਾਗੈ ਸਹਿਜ ਧਿਆਨ ਗੁਰਮੁਖ ਪਾਵੇ ਦਰਗਾਹ ਮਾਨ ਗੁਰਮੁਖ ਭਉ ਭੰਜਨ ਪ੍ਰਧਾਨ ਗੁਰਮੁਖ ਕਰਨੀ ਕਾਰ ਕਰਾਏ ਨਾਨਕ ਗੁਰਮੁਖ ਮੇਲ ਮਲਾਏ ਗੁਰਮੁਖ ਸਾਸਤਰ ਸਿਮਰਤ ਬੇਦ ਗੁਰਮੁਖ ਪਾਵੇ ਘਟ ਘਟ ਭੇਦ ਗੁਰਮੁਖ ਵੈਰ ਵਿਰੋਧ ਗਵਾਵੇ ਗੁਰਮੁਖ ਸਗਲੀ ਗਣਤ ਮਟਾਵੇ ਗੁਰਮੁਖ RAM ਨਾਮ ਰੰਗ ਰਾਤਾ ਨਾਨਕ ਗੁਰਮੁਖ ਖਸਮੁ ਪਛਾਤਾ ਬਿਨ ਗੁਰ ਪਰਮੈ ਆਵੇ ਜਾਈ ਬਿਨ ਗੁਰ ਘਾਲ ਨਾ ਪਵੀ ਥਾਂ ਬਿਨ ਗੁਰ ਮਨੁਆ ਅਤ ਡੁਲਾਇ ਬਿਨ ਗੁਰ ਤ੍ਰਿਪਤ ਨਹੀਂ ਵੇਖ ਖਾਏ ਬਿਨ ਗੁਰ ਬਿਸਿਰ ਦਸੈ ਮਰਵਾਟ ਨਾਨਕ ਗੁਰ ਬਿਨ ਘਾਟੇ ਘਾਟ ਜਿਸ ਗੁਰ ਮਿਲੈ ਤਿਸ ਪਾਰਿ ਉਤਾਰੈ ਅਵਗਣ ਮੇਟੈ ਗੁਣ ਮਿਸਤਾਰੈ ਮੁਕਤ ਮਹਾ ਸੁਖ ਗੁਰ ਸ਼ਬਦ ਵਿਚਾਰ ਗੁਰਮਖ ਕਦੇ ਨ ਆਵੈ ਹਾਰ ਅਨਹੱਟੜੀ ਇਹੋ ਮਨ ਬਨਜਾਰਾ ਨਾਨਕ ਸਹਿਜੀ ਸੱਚ ਵਾਪਾਰਾ ਗੁਰਮੁਖ ਬਾੰਧਿਓ ਸੇਤ ਬਧਾਤੈ ਲੰਕਾ ਲੂਟੀ ਦੇਤ ਸੰਤਾਪੈ ਰਾਮਚੰਦ ਮਾਰਿਓ ਅਹਰਾਵਣ ਭੇਦ ਬਭੀਖਣ ਗੁਰਮੁਖ ਪਰਚਾਇਣ ਗੁਰਮੁਖ ਸ਼ਾਇਰ ਪਾਹਣ ਤਾਰੀ ਗੁਰਮੁਖ ਕੋੜ 33 ਉਧਾਰੇ ਗੁਰਮੁਖ ਝੂਕੈ ਆਵਣ ਜਾਨ ਗੁਰਮੁਖ ਦਰਗਾਹ ਪਾਵੇ ਮਾਨ ਗੁਰਮੁਖ ਖੋਟੇ ਖਰੇ ਪਛਾਨ ਗੁਰਮੁਖ ਲਾਗੈ ਸਹਜ ਧਿਆਨ ਗੁਰਮੁਖ ਦਰਗਾਹ ਸਿਫਤ ਸਮਾਏ ਨਾਨਕ ਗੁਰਮੁਖ ਬੰਦ ਨਾ ਪਾਏ ਗੁਰਮੁਖ ਨਾਮ ਨਿਰੰજન ਪਾਏ ਗੁਰਮੁਖ ਹਉਮੈ ਸ਼ਬਦ ਜਲਾਏ ਗੁਰਮੁਖ ਸਾਚੇ ਕੇ ਗੁਣ ਗਾਏ ਗੁਰਮੁਖ ਸਾਚੇ ਰਹੇ ਸਮਾਏ ਗੁਰਮੁਖ ਸਾਚ ਨਾਮ ਪਾਤੇ ਉਤਮ ਹੋਏ ਨਾਨਕ ਗੁਰਮਖ ਸਗਲ ਪਵਣ ਕੀ ਸੋਜੀ ਹੋਏ ਕਮਣ ਮੂਲ ਕਮਣ ਮਤ ਵੇਲਾ ਤੇਰਾ ਕਮਣ ਗੁਰੂ ਜਿਸ ਕਾ ਤੂੰ ਚੇਲਾ ਕਮਣ ਕਥਾ ਲੇ ਰਹੋ ਨਰਾਲੇ ਬੋਲੇ ਨਾਨਕ ਸੁਣੋ ਤੁਮ ਬਾਲੇ ਏਸ ਕਥਾ ਕਾ ਦੇ ਵਿਚਾਰ ਭਵਜਲ ਸ਼ਬਦ ਲੰਘਾਵਣ ਹਾਰ ਪਵਨ ਆਰੰਭ ਸਤਗੁਰ ਮਤ ਵੇਲਾ ਸ਼ਬਦ ਗੁਰੂ ਸੁਰਤ ਤਨ ਚੇਲਾ ਕਥ ਕਥਾਲੇ ਰਹੋ ਨਿਰਾਲਾ ਨਾਨਕ ਜੁਗ ਜੁਗ ਗੁਰ ਗੋਪਾਲਾ ਏਕ ਸ਼ਬਦ ਜਿਤ ਕਥਾ ਵਿਚਾਰੀ ਗੁਰਮੁਖ ਹੋਮੈ ਅਗਨ ਨਿਵਾਰੀ ਮੈਣ ਕੇ ਦੰਤ ਕਿਉ ਖਾਈਐ ਸਾਰ ਜਿਤ ਗਰਭ ਜਾਏ ਸੋ ਕਵਣ ਆਹਾਰ ਹਿਵੈ ਕਾ ਘਰ ਮੰਦਰ ਅਗਨ ਪਿਰਾਹਨ ਕਮਨ ਗੁਪਾ ਜਿਤ ਰਹਿ ਆਵਾਹਨ ਇਤ ਉਤ ਕਿਸ ਕੋ ਜਾਣ ਸਮਾਵੈ ਕਮਨ ਧਿਆਨ ਮਨ ਮਨਹਿ ਸਮਾਵੈ ਹਉ ਹਉ ਮੈਂ ਮੈਂ ਵਿੱਚੋ ਖੋਵੈ ਦੂਜਾ ਮਿਟੈ ਏਕੋ ਹੋਵੈ ਜਗ ਕਰੜਾ ਮਨ ਮੁਖ ਗਾਵਾਰ ਸ਼ਬਦ ਕਮਾਈਐ ਖਾਈਐ ਸਾਰ ਅੰਤਰ ਬਾਹਰ ਏਕੋ ਜਾਣੈ ਨਾਨਕ ਅਗਨ ਮਰੈ ਸਤਿਗੁਰ ਕੈ ਪਾਣੈ ਸੱਚ ਭੈ ਰਾਤਾ ਗਰਭ ਨਿਵਾਰੈ ਏਕੋ ਜਾਤਾ ਸ਼ਬਦ ਵਿਚਾਰੈ ਸ਼ਬਦ ਵਸੈ ਸੱਚ ਅੰਤਰਹੀਆ ਤਨ ਮਨ ਸੀਤਲ ਰੰਗ ਰੰਗਿਆ ਕਾਮ ਕ੍ਰੋਧ ਵੇਖ ਅਗਨ ਨਿਵਾਰੀ ਨਾਨਕ ਨਦਰੀ ਨਦਰ ਪਿਆਰੀ ਕਮਨ ਮੁਖ ਚੰਦ ਦੇਹਵੈ ਘਰ ਛਾਇਆ ਕਮਨ ਮੁਖ ਸੂਰਜ ਤਪੈ ਤਪਾਇਆ ਕਮਨ ਮੁਖ ਕਾਲ ਜੋਹਤ ਨਿਤ ਰਹਿ ਕਮਨ ਬੁੱਧ ਗੁਰਮੁਖ ਪਤਰ ਹੈ ਕਮਨ ਜੋਦ ਜੋ ਕਾਲ ਸੰਘਾਰੈ ਬੋਲੇ ਬਾਣੀ ਨਾਨਕ ਵਿਚਾਰੈ ਸ਼ਬਦ ਭਾਖਤ ਸਸ ਜੋਤਿ ਅਪਾਰਾ ਸਸ ਕਰ ਸੂਰਵਸੈ ਮਿਟੈ ਅੰਧਾਰਾ ਸੁਖ ਦੁਖ ਸਮ ਕਰ ਨਾਮ ਆਧਾਰਾ ਹਾਪੇ ਪਾਰ ਉਤਾਰਨ ਹਾਰਾ ਗੁਰ ਪਰਚੈ ਮਨ ਸਾਚ ਸਮਾਏ ਪ੍ਰਣਾਮਤ ਨਾਨਕ ਕਾਲ ਨਾ ਖਾਏ ਨਾਮ ਤਤ ਸਭ ਹੀ ਸਿਰ ਜਾਪੈ ਬਿਨ ਨਾਮੈ ਦੁਖ ਕਾਲ ਸੰਤਾਪੈ ਤਤੋ ਤਤ ਮਿਲੈ ਮਨ ਮਾਨੈ ਦੂਜਾ ਜਾਏ ਇਕਤ ਘਰ ਅਨੈ ਬੋਲੇ ਪਵਨਾ ਗਗਨ ਗਰਜੈ ਨਾਨਕ ਨਿਚਲ ਮਿਲਨ ਸਹਿਜੈ ਅੰਤਰ ਸੁਨੰ ਬਾਹਰ ਸੁਨੰ ਤ੍ਰੇ ਭਵਨ ਸੁਨਮ ਸੁਨੰ ਚੌਥੇ ਸੁਨੈ ਜੋ ਨਰ ਜਾਣੈ ਤਾਂ ਕੋ ਪਾਪ ਨਾ ਪੁੰਨੰ ਘਟ ਘਟ ਸੁਨ ਕਾ ਜਾਣੈ ਭੇਉ ਆਦਿ ਕੁਰਖ ਨਿਰੰਜਨ ਦੇਵ ਜੋ ਜਨ ਨਾਮ ਨਿਰੰਜਨ ਰਾਤਾ ਨਾਨਕ ਸੋਈ purkh ਬਿਦਾਤਾ ਸੁਨੋ ਸੁਨ ਕਹਿ ਸਭ ਕੋਈ ਅਨਹਤ ਸੁਨ ਕਹਾਤੇ ਹੋਈ ਅਨਹਤ ਸੁਨ ਰਤੇ ਸੇ ਕੈਸੀ ਜਿਸ ਤੇ ਉਪਜੇ ਤਿਸ ਹੀ ਜੈਸੀ ਹੋਏ ਜਨਮ ਨਾ ਮਰਹਿ ਨਾ ਆਵਹਿ ਜਾਹਿ ਨਾਨਕ ਗੁਰਮੁਖ ਮਨ ਸਮਝਾਹਿ ਨੌ ਸਰਸ ਭਰ ਦਸਵੇਂ ਪੂਰੇ ਤਹਿ ਅਨਹਤ ਸੋਨ ਵਜਾਵਹਿ ਤੂਰੇ ਸਾਚੈ ਰਾਚੇ ਦੇਖ ਹਜੂਰੇ ਘਟ ਘਟ ਸਾਚ ਰਹਾ ਪ੍ਰਭੂਰੇ ਗੁਪਤੀ ਬਾਣੀ ਪ੍ਰਗਟ ਹੋਏ ਨਾਨਕ ਪਰਖ ਲੈ ਸੱਚ ਸੋਈ ਸਹਜ ਭਾਏ ਮਿਲੀਐ ਸੁਖ ਹੋਵੈ ਗੁਰਮੁਖ ਜਾਗੈ ਨੀਂਦ ਨਾ ਸੋਵੈ ਸੁੰਨ ਸ਼ਬਦ ਅਪਰੰਪਰਤਾਰੈ ਕਹਤੇ ਮੁਕਤ ਸ਼ਬਦ ਨਿਸਤਾਰੈ ਗੁਰ ਕੀ ਦੀਖਿਆ ਸੇ ਸੱਚ ਰਾਤੀ ਨਾਨਕ ਆਪ ਗੁਆਏ ਮਿਲਣ ਨਹੀਂ ਭ੍ਰਾਂਤੇ ਕਬੁੱਧ ਚ ਆਵੈ ਸੋ ਕੇ ਟਠਾਈ ਕਿਉ ਤਤ ਨਾ ਬੂਝੈ ਝੋਟਾਂ ਖਾਏ ਜਮਦਰ ਬਾਦੀ ਕੋਈ ਨਾ ਰਾਖੈ ਬਿਨ ਸ਼ਬਦੈ ਨਾਹੀ ਪਤ ਸਾਖੈ ਕਿਉ ਕਰ ਬੂਝੈ ਪਾਵੇ ਪਾਰ ਨਾਨਕ ਮਨ ਮੁਖ ਨਾ ਬੂਝੈ ਗਵਾਰ ਕਬੁੱਧ ਮਿਟੈ ਗੁਰ ਸ਼ਬਦ ਵਿਚਾਰ ਸਤਗੁਰ ਭੇਟੈ ਮੂਖ ਦਵਾਰ ਤਤ ਨਾ ਚੀਨੈ ਮਨ ਮੁਖ ਜਲ ਜਾਏ ਦੁਰਮਤ ਵਿਛੜ ਝੋਟਾਂ ਖਾਏ ਮਾਨੈ ਹੁਕਮ ਸਬੇ ਗੁਣ ਗਿਆਨ ਨਾਨਕ ਦਰਗਾਹ ਪਾਵੇ ਮਾਨ ਸਾਚ ਵਕਰ ਧਨ ਪੱਲੈ ਹੋਇ ਆਪ ਤਰੈ ਤਾਰੇ ਪੀ ਸੋਇ ਸਹਿਜ ਰਤਾ ਬੂਝੈ ਪਤ ਹੋਇ ਤਾਂ ਕੀ ਕੀਮਤ ਕਰੈ ਨਾ ਕੋਇ ਜਹ ਦੇਖਾਂ ਤਹ ਰਹਿ ਆਸਮਾਈ ਨਾਨਕ ਪਾਰ ਪਰੈ ਸਚ ਭਾਈ ਸੋ ਸ਼ਬਦ ਕਾ ਕਹਾ ਵਾਸ ਕਥਿ ਹਲੇ ਜਿਤ ਤਰੀਏ ਭਵਜਲ ਸੰਸਾਰੂ ਤਰੇ ਸਤ ਅੰਗੁਲ ਵਾਈ ਕਹੀਐ ਤਿਸ ਕਹੋ ਕਵਨ ਆਧਾਰੂ ਬੋਲੇ ਖੇਲੇ ਅਸਥਿਰ ਹੋਐ ਕਿਉ ਕਰ ਲਖ ਲਖਾਏ ਸੁਣ ਸੁਆਮੀ ਸਚ ਨਾਨਕ ਪ੍ਰਣਵੈ ਆਪਣੀ ਮਨ ਸਮਝਾਈ ਗੁਰਮੁਖ ਸ਼ਬਦਿ ਸਚ ਲਿਵ ਲਾਗੈ ਕਰਨਦਰਿ ਮੇਲ ਮਲਾਈ ਆਪੇ ਧਨ ਆਪੇ ਬੀਨਾ ਪੂਰੇ ਭਾਗ ਸਮਾਈ ਸੋ ਸ਼ਬਦ ਕਉ ਨਿਰੰਤਰ ਵਾਸ ਅਲਖਣ ਜਹ ਦੇਖਾਂ ਤਹਿ ਸੋਈ ਪਵਨ ਕਾ ਵਾਸਾ ਸੁੰਨ ਨਿਵਾਸਾ ਅਕਲ ਕਲਾ ਧਰ ਸੋਈ ਨਦਰ ਕਰੇ ਸ਼ਬਦ ਘਟ ਮਹਿ ਵਸੈ ਵਿਚੋ ਭਰਮ ਗੁਆਈ ਤਨ ਮਨ ਨਿਰਮਲ ਨਿਰਮਲ ਬਾਣੀ ਨਾਮੋ ਮਨ ਵਸਾਈ ਸ਼ਬਦ ਗੁਰੂ ਭਵ ਸਾਗਰ ਤਰੀਐ ਇਤ ਉਤ ਏਕੋ ਜਾਣੈ ਚਿਹਨ ਵਰਨ ਨਹੀਂ ਛਾਇਆ ਮਾਇਆ ਨਾਨਕ ਸ਼ਬਦ ਪਛਾਣੈ ਤ੍ਰੈ ਸਤ ਅੰਗੁਲ ਵਾਈ ਔਦੂ ਸੁੰਨ ਸਚ ਆਹਾਰੂ ਗੁਰਮੁਖ ਬੋਲੇ ਤਤ ਬਿਰੋਲੈ ਚੀਨੇ ਅਲਖ ਅਪਾਰੂ ਤ੍ਰੈ ਗੁਣ ਮਿਟੈ ਸ਼ਬਦ ਵਸਾਈ ਤਾਂ ਮਨ ਚੂਕੈ ਅਹੰਕਾਰੂ ਅੰਤਰ ਬਾਹਰ ਏਕੋ ਜਾਣੈ ਤਾਂ ਹਰ ਨਾਮ ਲੱਗੈ ਪਿਆਰੂ ਸੁਖਮਨਾ ਈੜਾ ਪਿੰਗਲਾ ਬੂਝੈ ਜਾਣ ਆਪੇ ਲਖ ਲਖਾਈ ਨਾਨਕ ਤਿਹੋਂ ਤੇ ਊਪਰ ਸਾਚਾ ਸਤਿਗੁਰ ਸ਼ਬਦ ਸੁਮਾਈ ਮਨ ਕਾ ਜੀਉ ਪਵਨ ਕਥਿ ਅਲੇ ਪਵਨ ਕਹਾ ਰਸ ਖਾਈ ਗਿਆਨ ਕੀ ਮੰਦਰ ਹਾ ਕਵਨ ਔਦੂ ਸਿੱਧ ਕੀ ਕਵਨ ਕਮਾਈ ਬਿਨ ਸ਼ਬਦ ਹੈ ਹਾਸ ਨਾ ਆਵੇ ਔਦੂ ਹਉਮੈ ਪਿਆਸ ਨਾ ਜਾਈ ਸ਼ਬਦ ਰਤੇ ਅੰਮ੍ਰਿਤ ਰਸ ਪਾਇਆ ਸਾਚੇ ਰਹੇ ਅਗਾਈ ਕਮਨ ਬੁੱਧ ਜਿਤ ਅਸਥਿਰ ਰਹੀਐ ਕਿਤ ਭੋਜਨ ਤ੍ਰਿਪਤਾਸੈ ਨਾਨਕ ਦੁਖ ਸੁਖ ਸਮ ਕਰ ਜਾਪੈ ਸਤਿਗੁਰ ਤੇ ਕਾਲ ਨ ਗਰਾਸੈ ਰੰਗ ਨਾ ਰਤਾ ਰਸ ਨਹੀਂ ਮਾਤਾ ਬੇਨਗੋਰੀ ਸ਼ਬਦ ਹੈ ਜਲ ਬਲ ਤਾਤਾ ਬਿੰਦ ਨਾ ਰਾਖਿਆ ਸ਼ਬਦ ਨਾ ਭਾਖਿਆ ਪਵਨ ਨਾ ਸਾਧਿਆ ਸੱਚ ਨਾ ਅਰਾਧਿਆ ਕਥ ਕਥਾ ਲੈ ਸਮ ਕਰ ਰਹਿ ਤੋ ਨਾਨਕ ਆਤਮ ਰਾਮ ਕੋ ਲਹਿ ਗੁਰ ਪ੍ਰਸਾਦੀ ਰੰਗੇ ਰਾਤਾ ਅੰਮ੍ਰਿਤ ਪੀਆ ਸਾਚੇ ਮਾਤਾ ਗੁਰ ਵਿਚਾਰੀ ਅਗਨ ਨਿਵਾਰੀ ਅਪਿ ਉਹ ਪੀਓ ਆਤਮ ਸੁਖ ਧਾਰੀ ਸੱਚ ਅਰਾਧਿਆ ਗੁਰਮੁਖ ਤਰ ਤਾਰੀ ਨਾਨਕ ਬੂਝੈ ਕੋ ਵਿਚਾਰੀ ਇਹੋ ਮਨ ਮੈਂ ਗਲ ਕਹਾ ਬਸੀਐ ਲੇ ਕਹਾ ਬਸੈ ਇਹੋ ਪਵਨਾ ਕਹਾ ਬਸੈ ਸੋ ਸ਼ਬਦ ਔਦੂ ਤਾ ਕੋ ਚੂਕੈ ਮਨ ਕਾ ਭਵਨਾ ਨਦਰ ਕਰੇ ਤਾ ਸਤਗੁਰ ਮੇਲੇ ਤਾ ਨਿਜ ਕਰ ਵਾਸਾ ਇਹੋ ਮਨ ਪਾਏ ਆਪੈ ਆਪ ਖਾਏ ਤਾ ਨਿਰਮਲ ਹੋਐ ਤਾਵਤ ਵਰਜ ਰਹਾਏ ਕਿਉ ਮੂਲ ਪਛਾਣੈ ਆਤਮ ਜਾਣੈ ਕਿਉ ਸਸਕਰ ਸੂਰਜ ਸਮਾਵੈ ਗੁਰਮੁਖ ਹੋਮੈ ਵਿੱਚੋਂ ਖੋਵੈ ਤਉ ਨਾਨਕ ਸਹਿਜ ਸਮਾਵੈ ਇਹੋ ਮਨ ਨਿਹ ਚਲ ਹਿਰਦੈ ਵਸੀਐ ਲੀ ਗੁਰਮੁਖ ਮੂਲ ਪਛਾਣ ਰਹਿ ਨਾਭ ਪਵਨ ਘਰ ਆਸਨ ਬੈਸੈ ਗੁਰਮੁਖ ਖੋਜ ਤਤ ਲਹਿ ਸੋ ਸ਼ਬਦ ਨਰੰਤਰ ਨਿਜ ਘਰ ਆਸੈ ਤ੍ਰਿ ਭਵਨ ਜੋਤ ਸੋ ਸ਼ਬਦ ਲਹਿ ਖਾਵੈ ਦੂਖ ਭੂਖ ਸਾਚੇ ਕੀ ਸਾਚੇ ਹੀ ਤ੍ਰਿਪਤਾਸਰਹਿ ਹਨਹਦ ਬਾਣੀ ਗੁਰਮੁਖ ਜਾਣੀ ਬਿਰਲੋ ਕੋ ਅਰਥ ਆਵੈ ਨਾਨਕ ਆਖੈ ਸੱਚ ਸੁਭਾਖੈ ਸੱਚ ਰੱਪੈ ਰੰਗ ਕਬਹੂ ਨਾ ਜਾਵੇ ਜਾਂ ਇਹੋ ਹਿਰਦਾ ਦੇਹ ਨਾ ਹੋਤੀ ਉਹ ਮਨ ਕੈ ਠਹਿ ਰਹਤਾ ਨਾਬ ਕਮਲ ਅਸਥੰਭ ਨਾ ਹੋਤੋ ਤਾ ਪਵਨ ਕਮਨ ਘਰ ਸਹਿਤਾ ਰੂਪ ਨਾ ਹੋਤੋ ਰੇਖ ਨ ਕਾਈ ਤਾ ਸ਼ਬਦ ਕਹਾਂ ਲਿਵ ਲਾਈ ਰਕਤ ਬਿੰਦ ਕੀ ਮੜੀ ਨਾ ਹੋਤੀ ਮਿੱਤ ਕੀਮਤ ਨਹੀਂ ਪਾਈ ਵਰਨ ਭੇਖ ਅਸਰੂਪ ਨ ਜਾਪੀ ਕਿਉ ਕਰ ਜਾਪਸ ਸਾਚਾ ਨਾਨਕ ਨਾਮ ਰਤੇ ਬੈਰਾਗੀ ਇਬ ਤਬ ਸਾਚੂ ਸਾਚਾ ਹਿਰਦਾ ਦੇ ਨਾ ਹੋਤੀ ਔਦੂ ਤਉ ਮਨ ਸੁਨ ਰਹਿ ਬੈਰਾਗੀ 나ਬ ਕਮਲ ਅਸਥੰਭ ਨਾ ਹੋਤੋ ਤਾ ਨਿਜ ਕਰ ਬਸ ਤਉ ਪਵਨ ਅਨਰਾਗੀ ਰੂਪ ਨਾ ਰੇਖਿਆ ਜਾਤ ਨਾ ਹੋਤੀ ਤਉ ਅਕੋਲੀਨ ਰਹਤੋ ਸ਼ਬਦ ਸੋਸਾਰ ਗੌਣ ਗਗਨ ਜਬ ਤਬ ਹੈ ਨਾ ਹੋਤੋ ਤਰੇ ਭਵਨ ਜੋਤਿ ਆਪੇ ਨਿਰੰਕਾਰ ਵਰਨ ਭੇਖ ਅਸਰੂਪ ਸੋ ਏਕੋ ਏਕੋ ਸ਼ਬਦ ਵਡਾਣੀ ਸਾਚ ਬਿਨਾ ਸੂਚਾ ਕੋ ਨਾਹੀ ਨਾਨਕ ਅਕਾਥ ਕਹਾਣੀ ਕਿਤ ਕਿਤ ਬਿਦ ਜਾਗੇ ਉਪਜੈ ਪੁਰਖਾ ਕਿਤ ਕਿਤ ਦੁਖ ਬਿਨ ਸਜਾਈ ਹਉ ਮੈਂ ਵਿੱਚ ਜਗ ਉਪਜੈ ਪੁਰਖਾ ਨਾਮ ਵਿਸਰਿਆ ਦੁਖ ਪਾਈ ਗੁਰਮੁਖ ਹੋਵੈ ਸੋ ਗਿਆਨ ਤਤ ਵਿਚਾਰੈ ਹੁ ਮੈਂ ਸ਼ਬਦ ਜਲਾਈ ਤਨ ਮਨ ਨਿਰਮਲ ਨਿਰਮਲ ਬਾਣੀ ਸਾਚੈ ਰਹੈ ਸਮਾਈ ਨਾਮੇ ਨਾਮ ਰਹੈ ਬੈਰਾਗੀ ਸਾਚ ਰਖਿਆ ਓਰ ਧਾਰੀ ਨਾਨਕ ਬਿਨ ਨਾਵੇ ਜੋਗ ਕਦੇ ਨਾ ਹੋਵੇ ਦੇਖੋ ਹਿਰਦੈ ਵਿਚਾਰੀ ਗੁਰਮੁਖ ਸਾਚ ਸ਼ਬਦ ਵਿਚਾਰੈ ਕੋਈ ਗੁਰਮੁਖ ਸਚ ਬਾਣੀ ਪ੍ਰਗਟ ਹੋਈ ਗੁਰਮਖ ਮੰਨਿ ਭੀਜੈ ਵਿਰਲਾ ਬੂਜੈ ਕੋਈ ਗੁਰਮਖ ਨਿਜ ਘਰ ਵਾਸਾ ਹੋਈ ਗੁਰਮਖ ਜੋਗੀ ਜੁਗਤ ਪਛਾਨੈ ਗੁਰਮਖ ਨਾਨਕ ਏਕੋ ਜਾਣੈ ਬਿਨ ਸਤਗੁਰ ਸੇਵੇ ਜੋਗ ਨਾ ਹੋਈ ਬਿਨ ਸਤਗੁਰ ਭੇਟੇ ਮੁਕਤ ਨਾ ਕੋਈ ਬਿਨ ਸਤਗੁਰ ਭੇਟੇ ਨਾਮ ਪਾਇਆ ਨਾ ਜਾਈ ਬਿਨ ਸਤਗੁਰ ਭੇਟੇ ਮਹਾ ਦੁਖ ਪਾਈ ਬਿਨ ਸਤਗੁਰ ਭੇਟੇ ਮਹਾ ਗਰਬ ਗੋਬਾਰ ਨਾਨਕ ਬਿਨ ਗੁਰ ਮੁਆ ਜਨਮ ਹਾਰ ਗੁਰਮੁਖ ਮਨ ਜੀਤਾ ਹਉ ਮੈਂ ਮਾਰ ਗੁਰਮੁਖ ਸਾਚ ਰਖਿਆ ਉਰ ਧਾਰ ਗੁਰਮੁਖ ਜਗ ਜੀਤਾ ਜਮ ਕਾਲ ਮਾਰ ਬਿਦਾਰ ਗੁਰਮੁਖ ਦਰਗਾਹ ਨਾ ਆਵੈ ਹਾਰ ਗੁਰਮੁਖ ਮੇਲ ਮਲਾਈ ਸੋ ਜਾਣੈ ਨਾਨਕ ਗੁਰਮੁਖ ਸ਼ਬਦ ਪਛਾਣੈ ਸ਼ਬਦ ਕਾ ਨਵੇੜਾ ਸੁਣ ਤੂੰ ਔਦੂ ਬਿਨ ਨਾਵੇ ਜੋਗ ਨਾ ਹੋਈ ਨਾ ਮੇ ਰਾਤੇ ਅਨ ਦਿਨ ਮਾਤੇ ਨਾ ਮੈਂ ਤੇ ਸੁਖ ਹੋਈ ਨਾ ਮੈਂ ਹੀ ਤੇ ਸਭ ਪ੍ਰਗਟ ਹੋਵੇ ਨਾ ਮੇ ਸੋਜੀ ਪਾਈ ਬਿਨ ਨਾਵੇ ਭੇਖ ਕਰਹਿ ਬਹੁ ਤੇਰੇ ਸੱਚ ਆਪ ਖੁਆਈ ਸਤ ਗੁਰ ਤੇ ਨਾਮ ਪਾਈਐ ਔਦੂ ਜੋਗ ਜੁਗਤ ਤਾ ਹੋਈ ਕਰ ਵਿਚਾਰ ਮਨ ਦੇਖੋ ਨਾਨਕ ਬਿਨ ਨਾਮ ਐ ਮੁਕਤ ਨਾ ਹੋਈ ਤੇਰੀ ਗਤ ਮਿਤ ਤੂੰ ਹੈ ਜਾਣੈ ਕਿਆ ਕੋ ਆਖ ਬਖਾਣੈ ਤੂੰ ਆਪੇ ਗੁਪਤਾ ਆਪੇ ਪ੍ਰਗਟ ਆਪੇ ਸਭ ਰੰਗ ਮਾਣੈ ਸਾਧਕ ਸਿੱਧ ਗੁਰੂ ਬਹੁ ਚੇਲੇ ਖੋਜਤ ਫਿਰਹਿ ਪਰਮਾਣੈ ਮੰਗਹਿ ਨਾਮ ਪਾਏ ਏ ਭਿਖਿਆ ਤੇਰੇ ਦਰਸ਼ਨ ਕੋ ਕੁਰਬਾੜੈ ਅਬਨਾਸੀ ਪ੍ਰਭ ਖੇਲ ਰਚਾਇਆ ਗੁਰਮੁਖ ਸੋਜੀ ਹੋਈ ਨਾਨਕ ਸਭ ਜੁਗਿਆ ਭੇ ਵਰਤੈ ਦੂਜਾ ਅਵਰ ਨ ਕੋਈ ਇਕ ਓਅੰਕਾਰ